ਵਾਹਿਗੁਰੂ ਸਤਿਨਾਮ ਤੇਰੇ ਯਾਰ।
ਦੇਖੋ ਬਾਬਾ ਜੀ ਕਿਹੜੀ ਜਗ੍ਹਾ ਤੇ ਬੈਠੇ ਆ। ਬਾਬਾ ਜੀ ਜਾਪ ਕਰ ਰਹੇ ਆ। ਜੋ ਇਹ ਭਵਿੱਖਬਾਣੀ ਕਰਦੇ ਆ, ਸੱਚ ਹੁੰਦੀ ਆ। ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਭ ਨੂੰ ਦੱਸੋ ਇਹ ਕੌਣ ਨੇਗੇ, ਕਿਹੜੀ ਜਗ੍ਹਾ ਤੋਂ ਆ। ਬਾਬਾ ਜੀ ਸਭ ਦੀਆਂ ਆਸ਼ਾਂ ਪੂਰੀਆਂ ਕਰਦੇ ਆ, ਜੋ ਮਨੋਕਾਮਨਾ ਲੈ ਕੇ ਆਉਂਦਾ ਸਭ ਦੀ ਪੂਰੀ ਕਰਦੇ ਆ। ਸਭ ਦੀਆਂ ਝੋਲੀਆਂ ਭਰ ਕੇ ਤੋਰਦੇ ਆ। ਪਰਮਾਤਮਾ ਨਾਲ ਜੋੜਦੇ ਆ। ਪਰਮਾਤਮਾ ਜੋ ਕੁਛ ਦੇਣਾ ਪਰਮਾਤਮਾ ਨੇ ਦੇਣਾ, ਕਿਸੇ ਨੇ ਕੁਛ ਨਹੀਂ ਦੇਣਾ ਹੈਗਾ। ਵਾਹਿਗੁਰੂ ਦੇ ਲੜ ਲੱਗੋ, ਬਾਣੀ ਦਾ ਜਾਪ ਕਰੋ।
ਸੱਚੇ ਪਾਤਸ਼ਾਹ ਜੀ ਦਾ ਨਾਮ ਲਿਆ ਕਰੋ ਸਾਧ ਸੰਗਤੋ। ਜਿੰਨਾ ਵੀ ਬਾਣੀ ਪੜ੍ਹੋਗੇ, ਇਹ ਦੁੱਖਾਂ ਕਲੇਸ਼ਾਂ ਚੋਂ ਨਿਕਲੋਗੇ। ਇਹ ਕਲਯੁਗ ਦਾ ਘੋਰ ਸਮਾਂ ਹੈ, ਬਹੁਤ ਨੁਕਸਾਨਦੇਹ ਆ ਰਿਹਾ, ਬਹੁਤ ਨੁਕਸਾਨਦੇਹ ਆ ਰਿਹਾ ਸਮਾਂ, ਖਾਸ ਕਰਕੇ ਪੰਜਾਬ ਲਈ। ਸਾਰੇ ਆਪਾਂ ਆਪਦੇ ਗੁਰੂ ਦੇ ਲੜ ਲੱਗ ਗਏ। ਜਿੰਨਾ ਆਪਾਂ ਗੁਰੂ ਨੂੰ ਪਿੱਛੇ ਛੱਡੀ ਬੈਠੇ ਹਾਂ, ਉਨਾ ਹੀ ਆਪਾਂ ਧੋਖਿਆਂ ਦੇ ਫਰੇਬ 'ਚ ਆ ਰਹੇ ਹਾਂ। ਇਹਨਾਂ ਦੇ ਗੱਲਾਂ ਦੇ ਵਿੱਚ ਆ ਕੇ ਨੁਕਸਾਨ ਕਰਾ ਰਹੇ ਹਾਂ ਪੰਜਾਬ ਦਾ। ਮੰਡੀਆਂ ਦੇ ਵਿੱਚ ਜ਼ਿਮੀਂਦਾਰਾਂ ਦਾ ਕੀ ਹਾਲ ਹੋ ਰਿਹਾ ਹੈ, ਜਿਹੜੇ ਮਾਸਟਰ ਆ ਵਿਚਾਰੇ, ਮਾਸਟਰਾਂ ਦਾ ਕੀ ਹਾਲ ਹੋ ਰਿਹਾ ਹੈ। ਕੋਈ ਨੌਕਰੀ ਪੰਜਾਬ ਦੇ ਵਿੱਚ ਨਹੀਂ ਮਿਲਦੀ, ਕੋਈ ਵੀ ਨੌਕਰੀ ਪੰਜਾਬ 'ਚ ਨਹੀਂ ਮਿਲਦੀ, ਦੱਸ ਦਿਓ ਕਿਤੇ ਹੈ ਤਾਂ। ਜੇ ਬਾਣੀ ਦੇ ਲੜ ਲੱਗੋਗੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੇ, ਤਾਂ ਸਾਰੇ ਤੁਹਾਡੇ ਕਾਰਜ ਸੁੱਧ ਹੋਣਗੇ। ਜੋ ਵੀ ਤੁਸੀਂ ਮਨੋਕਾਮਨਾ ਮੰਗੋਗੇ, ਤੁਹਾਡੀਆਂ ਸੰਪੂਰਨ ਹੋਣਗੀਆਂ। ਬਾਣੀ ਇਲਾਹੀ ਬਾਣੀ ਆ, ਧੁਰ ਕੀ ਬਾਣੀ। ਸੱਚੇ ਪਾਤਸ਼ਾਹ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੋ, ਇਤਿਹਾਸ ਨੂੰ ਗੁਰੂਦੁਆਰੇ ਜਾਇਆ ਕਰੋ, ਮੱਸਿਆ ਸੰਗਰਾਂਦ ਨੂੰ ਜਾ ਕੇ ਦੇਗ ਕਰਾਇਆ ਕਰੋ, ਸੇਵਾ ਕਰਿਆ ਕਰੋ। ਇਹੀ ਆਪਣੇ ਨਾਲ ਜਾਣਾ ਸਾਧ ਸੰਗਤੋ। ਹਾਂ, ਇੱਥੇ ਕੁਛ ਨਹੀਂ ਹੋਰ, ਸਾਰੇ ਆਪਣੇ ਕੰਮ ਧੰਦੇ ਇੱਥੇ ਠੀਕ ਆ। ਫਰਜ਼ ਆ ਜਿਹੜਾ ਆਪਣਾ ਕੰਮ ਦਾ ਵੀ ਬਣਦਾ, ਆਪਦੇ ਬੱਚੇ ਵੀ ਪਾਲਣੇ ਆ। ਆਪਦੀ ਨੇਕ ਕਮਾਈ ਕਰੋ, ਨੇਕ ਕਮਾਈ ਕਰਕੇ ਆਪਦੇ ਬੱਚੇ ਪਾਲੋ। ਚੰਗੇ ਕਰਮ, ਜਿਹੜਾ ਡਿਊਟੀ ਕਰਦਾ ਆਪਦੀ ਡਿਊਟੀ ਕਰੋ, ਜਿਹੜਾ ਖੇਤੀ ਦਾ ਕਰਦਾ ਉਹਦਾ ਸੱਚੀ ਖੇਤੀ ਕਰੋ। ਇਹਦੇ ਵਿੱਚ ਹੀ ਭਲਾ ਜਿੰਨਾ ਹੈਗਾ ਮਿਲਦਾ ਉਨਾ ਹੀ ਛਕੋ, ਉਹਦੇ ਵਿੱਚ ਆਨੰਦ ਹੈ।
ਕਿਸੇ ਨਾਲ ਠੱਗੀ ਨਾ ਮਾਰੋ, ਕਿਸੇ ਨਾਲ ਧੋਖਾ ਨਾ ਕਰੋ, ਕਿਸੇ ਨਾਲ ਫਰੇਬ ਨਾ ਕਰੋ, ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਦੀ ਚੁਗਲੀ ਨਾ ਕਰੋ। ਇਹ ਚੀਜ਼ਾਂ ਇਨਸਾਨ ਦੇ, ਜੇ ਆਪਾਂ ਇਹਨਾਂ ਨੂੰ ਛੱਡ ਦਿਆਂਗੇ ਤਾਂ ਆਪਾਂ ਆਪ ਹੀ ਸਾਧੂ ਸੰਤ ਹਾਂ। ਸਾਧ ਸੰਗਤ, ਕਿਸੇ ਸੰਤ ਦੇ ਮਗਰ ਲੱਗਣ ਦੀ ਲੋੜ ਨਹੀਂ, ਇਹ ਬਾਣੀ ਦੇ ਮਗਰ ਲੱਗਣ ਦੀ ਲੋੜ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਗਰ ਲੱਗਣ ਦੀ ਲੋੜ ਆ ਅਤੇ ਅੰਮ੍ਰਿਤ ਛਕਣ ਦੀ ਲੋੜ ਆ, ਗੁਰੂ ਵਾਲੇ ਬਣਨ ਦੀ, ਕਿਉਂਕਿ ਗੁਰੂ ਤੋਂ ਬਿਨਾਂ ਗਤ ਨਹੀਂ। ਜਦੋਂ ਜਾਵਾਂਗੇ ਨਾ ਸਾਧ ਸੰਗਤ, ਫਿਰ ਗੁਰੂ ਦੇ ਚਰਨਾਂ 'ਚ ਜਾਵਾਂਗੇ। ਛੇਤੀ ਗੁਰੂ ਆਪਾਂ ਨੂੰ ਨਰਕਾਂ 'ਚ ਨਹੀਂ ਡਿੱਗਣ ਦਿੰਦਾ। ਇਸ ਕਰਕੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਬਾਣੀ ਪੜ੍ਹੋ, ਅੰਮ੍ਰਿਤ ਵੇਲੇ ਉੱਠੋ, ਨਿਤਨੇਮ ਕਰੋ, ਗਰੀਬ ਗੁਰਬਿਆਂ ਦੀ ਸੇਵਾ ਕਰੋ। ਜੋ ਵੀ ਆਪਦੇ ਦਰ 'ਤੇ ਆਵੇ ਉਹਨੂੰ ਖਾਲੀ ਨਾ ਮੋੜੇ, ਥੋੜ੍ਹਾ ਬਹੁਤਾ ਜ਼ਰੂਰ ਦਿਓ ਸਾਧ ਸੰਗਤ, ਕਿਉਂਕਿ ਇਹ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ, ਕਿਤੇ ਹਮ ਗਰੀਬ ਕਿਤੇ ਤੁਮ ਗਰੀਬ। ਇਹ ਨਹੀਂ ਪਤਾ ਪਰਮੇਸ਼ਰ ਨੇ ਕਿਹੜੇ ਰਾਹ ਬੰਦੇ ਨੂੰ ਪਾ ਦੇਣਾ ਵਾ, ਪਤਾ ਨਹੀਂ ਕਿਹੜੇ ਵੇਲੇ ਕਿਹੜਾ ਸਮਾਂ ਬੰਦੇ 'ਤੇ ਆ ਜਾਣਾ। ਇਸ ਕਰਕੇ ਹਰੇਕ ਦੀ ਆਏ ਦੀ ਮਤਲਬ ਮਦਦ ਕਰਿਆ ਕਰੋ। ਜੇ ਕੋਈ ਗਰੀਬ ਗੁਰਬਾ ਆਉਂਦਾ, ਕਿਸੇ ਦੇ ਬੱਚੇ ਨੂੰ ਸਕੂਲ ਦੇ ਵਾਸਤੇ ਸਮਾਨ ਦੀ ਲੋੜ ਆ, ਜੁੱਤੀ ਹੋਵੇ, ਜਿਵੇਂ ਚੱਪਲੀਆਂ ਹੋਣ, ਚਾਹੇ ਬੂਟ ਹੋਣ, ਵਰਦੀ ਦੀ ਲੋੜ ਆ, ਵਰਦੀ ਸਮਾਓ। ਜੇ ਕੋਈ ਗਰੀਬ ਗੁਰਬਾ ਅੰਦਰ ਆਪਣੇ ਦਵਾਈ ਵੱਲੋਂ ਬੈਠਾ, ਉਹਨੂੰ ਦਵਾਈ ਦਵਾਵੋ। ਇਸ ਤਰ੍ਹਾਂ ਰਲ ਕੇ ਜੇ ਕੋਈ ਉਹਦੀ ਵੱਡੀ ਬਿਮਾਰੀ ਆ ਤਾਂ ਰਲ ਕੇ ਹੋਰ ਨਾਲ ਰਲੋ, ਦੋ ਚਾਰ ਰਲ ਕੇ ਆਪਾਂ ਉਹਦਾ ਉਹਦੀ ਸੇਵਾ ਕਰੀਏ, ਕਿਉਂਕਿ ਉਹ ਆਪਣੇ ਆਪਦੇ ਕਮਾਉਣ ਯੋਗ, ਆਪਦੀ ਕਿਰਿਆ ਸੁਧਰਨ ਯੋਗ ਹੋ ਜਾਵੇ। ਇਸ ਕਰਕੇ ਇਹੀ ਸਾਰੇ ਅੰਤ ਭਲੇ ਦਾ ਭਲਾ, ਕਰ ਭਲਾ ਹੋ ਭਲਾ। ਸਾਧ ਸੰਗਤ, ਇਸ ਤਰ੍ਹਾਂ ਦੇ ਜਿਹੜੇ ਕਾਰਜ ਆ ਇਨਸਾਨ ਨੂੰ ਕਰਨੇ ਚਾਹੀਦੇ ਆ, ਫਿਰ ਇਹ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋ ਜਾਂਦਾ ਜੀਵ। ਕਿਉਂਕਿ ਜਦੋਂ ਆਪਾਂ ਉਹਨਾਂ ਦੀ ਬਾਣੀ ਪੜ੍ਹਾਂਗੇ ਅਤੇ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਾਂਗੇ ਅਤੇ ਬਾਣੀ ਦੇ ਵਿੱਚ ਹੀ ਸਿਖਿਆਤ ਆ ਸਾਧ ਸੰਗਤ, ਸਾਰਾ ਕੁਛ ਬਾਣੀ ਦੇ ਵਿੱਚ ਆ। ਸੋਨੂੰ ਵਾਹਿਗੁਰੂ ਇਹ ਨਹੀਂ ਪਤਾ ਤੁਹਾਡੀਆਂ ਕੁਰਹਿਤ ਜੂਨਾਂ ਜਿਹੜੀਆਂ ਹੋਣਗੀਆਂ ਇਹ ਤੁਹਾਡੀਆਂ ਸੁਪਨੇ ਦੇ ਰਾਹੀਂ ਹੀ ਕੱਟ ਦੂਗਾ ਵਾਹਿਗੁਰੂ। ਜਦੋਂ ਆਪਾਂ ਚੰਗੇ ਲੜ ਲੱਗਦੇ ਆ ਨਾ ਸੱਚੇ ਪਾਤਸ਼ਾਹ ਜੀ ਦੇ, ਅਤੇ ਸਾਧ ਸੰਗਤ ਅਸੀਂ ਤਾਂ ਜਦੋਂ ਜਾਂਦੇ ਹਾਂ ਅਨੰਦਪੁਰ ਸਾਹਿਬ, ਲੰਗਰ ਲਾਉਂਦੇ ਹਾਂ, ਉੱਥੋਂ ਆਉਂਦੇ ਹਾਂ, ਪਤਾ ਨਹੀਂ ਕਿੰਨੇ ਕੁ ਭੈੜੇ ਸੁਪਨੇ ਆ ਜਾਂਦੇ ਵੀ ਸੱਚੇ ਪਾਤਸ਼ਾਹ ਕਨੀ ਸਾਡੇ ਉਹ ਸੁਪਨਿਆਂ ਦੇ ਰਾਹੀਂ ਕੱਟੀ ਜਾਂਦੇ ਆ। ਇਸ ਕਰਕੇ ਸੇਵਾ ਸਿਮਰਨ ਇਹ ਜਿਹੜੇ ਕਾਰਜ ਆ, ਇਹ ਗੁਰੂ ਦੇ ਕਾਰਜ ਆ, ਕਿਉਂਕਿ ਮਹਾਰਾਜ ਨੇ ਇਹ ਕੰਮ ਆਪ ਕੀਤੇ ਆ। ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਰਹੇ ਆ, ਲੰਗਰ ਲਾਏ ਆ, ਜ਼ੁਲਮਾਂ ਦੀ ਖਾਤਰ ਟੱਕਰ ਵੀ ਲਈ ਆ, ਗਰੀਬ ਗੁਰਬੇ ਦੀ ਉੱਥੇ ਸੇਵਾ ਵੀ ਕਰੀ ਆ, ਜੋ ਕਰਨ ਦੇ ਯੋਗ ਸੀ ਸਾਧ ਸੰਗਤ। ਜਿਵੇਂ ਕੇਰਾਂ ਸਾਧ ਸੰਗਤ ਇੱਕ ਸਟੋਰੀ ਆਉਂਦੀ ਆ ਕਿ ਸਤਿਗੁਰੂ ਜੀ ਇੱਕ ਕਿਲ੍ਹੇ ਨੂੰ ਲਿਪੀ ਜਾ ਰਹੇ ਸਨ ਅਤੇ ਇੱਕ ਸਿੰਘ ਤੋਂ ਛਿੱਟੇ ਪੈ ਗਏ ਉੱਪਰ, ਮਹਾਰਾਜ ਦੇ ਚੋਲੇ 'ਤੇ। ਮਹਾਰਾਜ ਕਹਿੰਦਾ ਮਾਰੋ ਲੱਫੜ ਇਹਦੇ। ਅਤੇ ਕਿਹਾ ਤਾਂ ਸੀ ਇੱਕ ਲੱਫੜ ਮਾਰਨ ਅਤੇ ਲੱਫੜ ਕਈਆਂ ਨੇ ਮਾਰਤੇ, ਸੱਤ ਅੱਠ ਬੰਦਿਆਂ ਨੇ ਮਾਰਤੇ। ਮਹਾਰਾਜ ਨੇ ਸਾਰੇ ਸੱਦ ਲਏ, ਸੱਦ ਕੇ ਕਹਿੰਦੇ ਉਹ ਇਹਦਾ ਗਲਤੀ ਥੋੜ੍ਹੀ ਸੀ ਅਤੇ ਕੁੱਟ ਜ਼ਿਆਦਾ ਪੈ ਗਈ। ਅਤੇ ਕਿਹਨੇ ਕਿਹਨੇ ਮਾਰੇ ਆ ਥੱਪੜ? ਜਦੋਂ ਕਿਹਾ ਸੀ ਵੀ ਇਹਨੇ ਮਾਰਿਆ, ਇਹਨੇ ਮਾਰੇ, ਉਹ ਕਹਿੰਦੇ ਤੈਨੂੰ ਤਾਂ ਕਿਹਾ ਸੀ ਇੱਕ ਵੀ ਇਹਦੇ ਮਾਰੋ ਥੱਪੜ, ਤੁਸੀਂ ਇੰਨੇ ਨੇ ਕਿਉਂ ਮਾਰੇ? ਚੰਗਾ ਹੁਣ ਇਉਂ ਕਰੋ, ਇਹਨੂੰ ਆਪਦੀ ਕੋਈ ਧੀ ਦਾ ਜਾਂ ਆਪਦੀ ਭੈਣ ਦਾ ਰਿਸ਼ਤਾ ਕਰਾਓ। ਫਿਰ ਖਾਲਸਾ ਜੀ ਉੱਥੇ ਫਿਰ ਸਿੱਖਾਂ ਨੂੰ ਮੰਨਣੀ ਪਈ, ਫਿਰ ਉਸੇ ਸਿੰਘ ਨੂੰ ਰਿਸ਼ਤਾ ਕਰਾਇਆ। ਅਤੇ ਸਿੰਘ ਕਹੇ ਮਹਾਰਾਜ ਮੈਂ ਤਾਂ ਤੁਹਾਡੇ ਗੋਚਰੇ ਹਾਂ, ਮੇਰੇ ਕੋਲੇ ਕੁਛ ਨਹੀਂ। ਮਹਾਰਾਜ ਕਹਿੰਦੇ ਬਸ ਤੂੰ ਸੱਤ ਵਚਨ ਕਹਿ। ਸਾਧ ਸੰਗਤ ਇਤਿਹਾਸ ਕਹਿੰਦਾ ਸਤਿਗੁਰੂ ਦੇ ਚਰਨਾਂ 'ਚ ਉਹ ਰਿਹਾ, ਉਹਦੇ ਬਾਲ ਬੱਚੇ ਪੈਦਾ ਹੋਏ ਅਤੇ ਸ਼ਹੀਦੀਆਂ ਪਾਈਆਂ ਗੁਰੂ ਜੀ ਦੇ ਨਾਲ। ਇਸ ਤਰ੍ਹਾਂ ਸਾਧ ਸੰਗਤ ਮਹਾਰਾਜ ਪਤਾ ਨਹੀਂ ਕਿਹਦੇ ਵਿੱਚ ਕਿੱਥੋਂ ਗੁਰਮਤਿ ਦੇ ਵਿੱਚੋਂ ਇਹ ਚੀਜ਼ਾਂ ਆਪਾਂ ਨੂੰ ਲੱਭ ਜਾਣਗੀਆਂ, ਮਿਲ ਜਾਣਗੀਆਂ। ਬਸ ਇਹ ਬਾਣੀ ਦੇ ਅਤੇ ਗੁਰੂ ਨੂੰ ਮੰਨਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤਾਂ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦੀ ਆ।